ਜਿਲ੍ਹਾ ਲੁਧਿਆਣਾ ਦੇ ਡਿਸਟ੍ਰਿਕਟ ਹੈੱਡ ਅਫਿਸ ਐਮਐਫਐਸਸੀ ਨੂੰ ਜਿਹੜੀ ਨੈਸ਼ਨਲ ਫੂਡ ਸਿਕਿਉਰਟੀ ਐਕਟ ਨੂੰ ਲਾਗੂ ਕਰਨ ਵਾਸਤੇ ਰਿਸਪੌਂਸਿਬਲ ਅਫਸਰ ਨੇ ਜਿਨ੍ਹਾਂ ਵਿੱਚ ਹੈਲਥ ਮੈਕਮੇਜ ਸਿਵਲ ਸਰਜਨ ਸਾਹਿਬ ਐਜੂਕੇਸ਼ਨ ਚ ਡੀਯੂ ਐਲੀਮੈਂਟਰੀ ਸੋਸ਼ਲ ਸਿਕਿਉਰਿਟੀ ਚ ਡਿਸਟ੍ਰਿਕਟ ਪ੍ਰੋਗਰਾਮ ਅਫਸਰ ਸੀਡੀਪੀਓ ਤੇ ਡੀਐਫਐਸਸੀ ਈਸਟਰਨ ਵੈਸਟ ਤੇ ਏਡੀਸੀ ਡਿਵੈਲਪਮੈਂਟ ਜਿਹਦੀ ਹਿਰਵਾਈ ਤੇ ਸਾਰੀ ਟੀਮ ਕੰਮ ਕਰਦੀ ਆ ਸੋ ਸਾਡਾ ਜਿਹੜਾ ਨੈਸ਼ਨਲ ਫੂਡ ਸਿਕਿਉਰਟੀ ਐਕਟ ਵਿੱਚ ਅਸੀਂ ਜਿਹੜਾ ਲਾਭਪਾਤਰੀ ਆ ਬੈਨੇਫਿਸ਼ੀਰੀ ਆ ਚਾਹੇ ਉਹ ਰਾਸ਼ਨ ਦੀਪੋਤ ਕਣਕ ਲੈਂਦੇ ਆ ਚਾਹੇ ਉਹ ਸਕੂਲਾਂ ਦੇ ਵਿੱਚ ਬੱਚੇ ਮੈਡੇ ਮੀਲ ਲੈਂਦੇ ਆ ਜਾਂ ਅੰਗਰਵਾੜੀਆਂ ਵਿੱਚ ਫੂਡ ਜਿਹੜਾ ਉਹਦੀ ਕੁਆਲਿਟੀ ਕੁਆਂਟੀਟੀ ਮਿਲ ਰਹੀ ਆ ਠੀਕ ਮਿਲ ਰਹੀ ਨਹੀਂ ਮਿਲ ਰਹੀ ਉਹਦੇ ਵਾਸਤੇ ਮੈਂ ਰਿਵਿਊ ਕਰਨ ਲਈ ਅੱਜ ਲਿਜਾਣੇ ਆਇਆ ਸੀ ਤੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਵੀ ਅੰਗਰਵਾੜੀਆਂ ਦੇ ਵਿੱਚ ਅਸੀਂ ਗੁਨਾਤਮਕ ਸੁਧਾਰ ਤੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਵਾਸਤੇ ਇੱਕ ਕੰਪੇਨ ਵਢੀ ਹੋਈ ਆ 87 ਸਾਹ ਨੇ ਜਾਣੂ ਕਰਾ ਕੇ 87 ਨਵੀਆਂ ਅੰਗਣਵਾੜੀਆਂ ਜਿਹੜੀਆਂ ਉਹ ਜ਼ਿਲ੍ਹੇ 'ਚ ਮਜ਼ਦੂਰ ਹੋ ਕੇ ਬਣ ਰਹੀਆਂ ਵਾਂ ਇਹਨਾਂ ਦੇ ਕੋਲ ਜਿਹੜੇ ਫੰਡ ਹੈਗੇ ਆ ਇਹਨਾਂ ਨੇ ਉਹ ਨਵੇਂ ਸੈਂਟਰ ਡਿਵੈਲਪ ਕਰਨੇ ਆ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇੱਕ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ ਇੱਕ ਪੌਸ਼ਨ ਵਾਟਿਕਾ ਸਕੀਮ ਆ ਜਿਹਦੇ ਤਹਿਤ ਹਰ ਅੰਗਣਵਾੜੀ ਦੇ ਵਿੱਚ 1000 ਸਕਰ ਫੀਟ ਦੀ ਜਗ੍ਹਾ ਤੇ ਚਾਰੇ ਪਾਸੇ ਫਲਾਂ ਦੇ ਬੂਟੇ ਲੱਗਣੇ ਆ ਔਰ ਉਸ ਵਿੱਚ ਉਹਦੇ ਮੈਡੀਸਨਲ ਤੇ ਹਰਬਲ ਪਲਾਂਟ ਜਿਹੜੇ ਆ ਜਿਵੇਂ ਤુલਸੀ ਅਸ਼ਵਗੰਧਾ ਮੈਂ ਸੀਵੀ ਸਰਸਰ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਆ ਵੀ ਅਸੀਂ ਲੋਕਾਂ ਨੂੰ ਇੱਕ ਕੈਂਪੇਨ ਬਣਾ ਕੇ ਇਹ ਜਾਗਰੂਕ ਕਰੀਏ ਹੈਲਥ ਥਰੂ ਫੂਡ ਯਾਨੀ ਭੋਜਨ ਰਾਹੀਂ ਸਾਡੀ ਜਿਹੜੀ ਸਿਹਤ ਕਿਉਂਕਿ ਅਸੀਂ ਐਕਟ ਵਿੱਚ ਫੂਡ ਸਿਕਿਉਰਟੀ ਦੀ ਗੱਲ ਕਰਦੇ ਆ ਫੂਡ ਸਿਕਿਉਰਟੀ ਤੇ ਮੈਂ ਅਗਲੀ ਗੱਲ ਕਰਨ ਆਇਆ ਤੁਹਾਡੇ ਨਾਲ ਕਿ ਅਸੀਂ ਨਿਊਟ੍ਰੀਸ਼ਨ ਸਕਿਉਰਟੀ ਬਾਰੇ ਨਿਊਟ੍ਰੀਸ਼ਨ ਸਕਿਉਰਟੀ ਕੀ ਆ ਗਿਆ ਕਿ ਸਾਡੇ ਬੱਚਿਆਂ ਨੂੰ ਸਾਡੀਆਂ lactating mothers ਨੂੰ ਸਾਡੀਆਂ प्रेग्नेंट ਲੇਡੀਆਂ ਨੂੰ ਜਾਂ ਸਾਡੇ ਸਮਾਜ ਦੇ ਆਮ ਬੰਦਾ ਜੀ ਰਿਆ ਉਹਨੂੰ ਹੈਲਦੀ ਫੂਡ ਮਿਲ ਰਿਹਾ ਉਹਦੇ ਵਾਸਤੇ ਜਿਹੜੀ ਮੈਂ ਇੱਕ ਮੁਹਿੰਮ ਬੱਢੀ ਆ ਉਸ ਤਹਿਤ ਮੈਂ ਅਫਸਰ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣੀ ਡਿਊਟੀ ਵਿੱਚ ਲਜਾਣਾ ਤੇ ਲੱਕੀ ਅਤੇ ਪੀਯੂ ਹੈਗੀ ਆ ਸਹਿਯੋਗ ਲੋ ਏਡੀ ਸਰ ਬੇਨਤੀ ਕੀਤੀ ਮੈਂ ਕਿ ਤੁਸੀਂ ਫੋਰੈਸਟ ਮੈਕ ਵਿੱਚ ਤੋਂ ਹਾਰਟੀਕਲਚਰ ਮੈਕ ਵਿੱਚ ਤੋਂ ਖੇਤੀਬਾੜੀ ਮੈਕ ਵਿੱਚ ਤੋਂ ਇਹ ਨਰਸਰੀਆਂ ਡਿਵੈਲਪ ਕਰਾਓ ਕਿ ਜਿਦ ਰੇ ਅਸੀਂ ਹੈਲਦੀ ਪਲਾਂਟ ਜੜੇ ਆ ਉਹੋ ਇਨਾਂ ਅੰਗਨਵਾੜੀਆਂ 'ਚ ਇਨਾਂ ਸਕੂਲਾਂ ਦੇ ਵਿੱਚ ਲਵਾਈਏ ਡੀਓ ਮੈਡਮ ਬੇਨਤੀ ਕੀਤੀ ਕਿ ਸਕੂਲਾਂ ਦੇ ਵਿੱਚ ਕਾਫੀ ਜਗ੍ਹਾ ਗਵਰਨਮੈਂਟ ਸਕੂਲਾਂ ਜੁਂਦੀ ਆ ਉਹਦੇ ਵਿੱਚ ਕਿਚਨ ਗਾਰਡਨਿੰਗ ਲਗਵਾਓ ਬੱਚਿਆਂ ਨੂੰ ਸਬਜ਼ੀਆਂ ਜਿਹੜੀਆਂ ਬਗੈਰ ਖਾਦ ਤੋਂ ਬਗੈਰ ਦਵਾਈ ਤੋਂ ਕਿਵੇਂ ਪੈਦਾ ਕਰਨੀਆਂ ਉਹ ਸਿੱਖਦਾ ਬੱਚਾ ਤੇ ਉਹ ਸਬਜ਼ੀ ਨੂੰ ਜੇ ਵਿంటర్ ਵੈਜੀਟੇਬਲ ਹੈਗੀਆਂ ਉੱਥੇ ਜਿਹੜੀ ਅੰਗਨਵਾੜੀ ਵਿੱਚ ਸੌਰੀ ਜਿਹੜਾ ਅਸੀਂ ਫੂਡ ਦਿੰਨੇ ਆ ਮਿੱਡੇ ਵਿੱਚ ਉਹ ਸਬਜ਼ੀਆਂ ਦੇ ਆਪ ਵਰਤੀਏ ਵੀ ਤੇ ਬੱਚਿਆਂ ਨੂੰ ਉਹ ਜਿਹੜੇ ਪੱਤੇ ਹੈਗੇ ਆ ਚਾਹੇ ਉਹ ਮੂਲੀ ਦੇ ਗਾਜਰ ਦੇ ਛਲਗਮ ਦੇ ਉਹ ਪੱਤੇ ਨੂੰ ਉਬਾਲ ਕੇ ਬੱਚਿਆਂ ਨੂੰ ਪਲਾਵਾਂਗੇ ਸਾਡਾ ਕੋਈ ਖਰਚਾ ਨਹੀਂ ਹੁੰਦਾ ਪਰ ਨਿਊਟ੍ਰੀਸ਼ਨ ਬਹੁਤ ਵੱਧੀ ਹੈ ਇਹ ਮੈਂ ਬੇਨਤੀ ਕਰਨਾ ਸੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਨਿਊਟ੍ਰੀਸ਼ਨ ਸਕਿਉਰਿਟੀ ਧਿਆਨ ਦੇ ਕੇ ਆਪਣੇ ਛੋਟੇ ਬੱਚਿਆਂ ਕਿਉਂ ਸਾਡੇ ਬੱਚੇ ਜਿਹੜੇ ਆ ਇਹਨਾਂ ਦੇ ਉੱਪਰ ਸਾਡਾ ਫਿਊਚਰ ਨਿਰਭਰ ਆ ਇਹਨਾਂ ਨੇ ਵੱਡੇ ਹੋ ਕੇ ਕੌਮ ਨੂੰ ਸੇਧ ਦੇਣੀ ਆ ਇਸ ਕਰਕੇ ਮੈਂ ਇਹ ਵੀ ਬੇਨਤੀ ਕੀਤੀ ਕਿ ਜਿੱਥੇ ਸਕੂਲਾਂ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ ਉਹਦੇ ਸੈਂਪਲ ਰੈਗੂਲਰ ਚੈੱਕ ਕਰਾਓ ਜਿੱਥੇ ਆਰਓ ਨਹੀਂ ਲੱਗੇ ਇਹ 37 ਦੱਸਿਆ ਵੀ ਇਹਨਾਂ ਦੇ ਕੋਲੋਂ ਜਿਹੜੇ ਟਾਈਡ ਫੰਡ ਵਿੱਚ ਕੁਝ ਅਨਯੂਟਿਲੇਜ ਫੰਡ ਆ ਸੀ ਉਹ ਜਾਰੀ ਕਰ ਸਕਦੇ ਉਹ ਸ਼ੁੱਧ ਪਾਣੀ ਵਾਸਤੇ ਪਾਣ ਲੈਗੇ ਆ ਸੋ ਇੰਟੀਗ੍ਰੇਸ਼ਨ ਦਾ ਇੱਕ ਪਰਪਸ ਹੀ ਮੇਰਾ ਕਿ ਇੱਕ ਮਹਿਕਮੇ ਦੀ ਲੋੜ ਹੈਗੀ ਦੂਜੇ ਮਹਿਕਮੇ ਕੋਲ ਫੰਡ ਪਏ ਆ ਇਹ ਆਪਾਂ ਮਿਲ ਕੇ ਅਸੀਂ ਸਾਰੇ ਸਮਾਜ ਵਾਸਤੇ ਕੰਮ ਕਰਦੇ ਆ ਅਸੀਂ ਪਬਲਿਕ ਵਾਸਤੇ ਕੰਮ ਕਰਦੇ ਆ ਤੇ ਪਬਲਿਕ ਦਾ ਭਲਾ ਹੋ ਜੂਗਾ ਜੇ ਅਸੀਂ ਸਰਕਾਰੀ ਜਿਹੜੇ 31 ਮਾਰਚ ਨੂੰ ਰਿਹਾ ਆ ਆਨਯੂਜ਼ਡ ਫੰਡ ਪਏ ਆ ਉਹ ਫੰਡ ਵਰਤ ਕੇ ਅਸੀਂ ਇੱਕ ਆਂਗਣਵਾੜੀਆਂ ਵਿੱਚ ਅਸੀਂ ਮੈਡੀਕਲ ਵਿੱਚ ਸੁਧਾਰ ਲਿਆਈਏ ਤੇ ਅਸੀਂ ਅੱਜ ਜਿਹੜਾ ਖਾਸ ਫੋਕਸ ਰੱਖਿਆ ਸਕੂਲ ਹੈਲਥ ਪ੍ਰੋਗਰਾਮ ਤੇ ਉਹਦੇ ਵਿੱਚ ਸਿਵਲ ਸਰਚਨ ਸਾਹਿਬ ਦੀ ਪੂਰੀ ਟੀਮ ਆਈ ਹੋਈ ਸੀਗੀ ਅਸੀਂ ਉਹਨਾਂ ਨੇ ਬੇਨਤੀ ਕੀਤੀ ਕਿ ਸਕੂਲਾਂ ਦੇ ਜਾਂਦੇ ਆ ਤੁਸੀਂ ਬੱਚਿਆਂ ਦੀ ਸਿਹਤ ਚੈੱਕ ਕਰਦੇ ਆ ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਦੀ ਅੱਖਾਂ ਦੀ ਇਸ਼ੂ ਹੁੰਦਾ ਕੈਨਕਾ ਪ੍ਰੋਬਲਮ ਕਰਦੇ ਆ ਇਹਨਾਂ ਨੂੰ ਦੱਸਿਆ ਮੈਨੂੰ ਕਈ ਕੇਸ ਐਸੇ ਵੀ ਆਏ ਜਿਦੇ ਵਿੱਚ ਅਨਫੋਰਚਨਟਲੀ ਬੱਚਿਆਂ ਨੂੰ ਗੰਭੀਰ ਕਿਸੇ ਬਿਮਾਰੀ ਪਾਈ ਗਈ ਜਾਂ ਕੋਈ ਹਾਰਟਵੇਚ ਸ਼ੇਕ ਨਿਕਲਿਆ ਕੋਰਾ ਉਹਦੇ ਵਿੱਚ ਦੱਸਿਆ ਸਿਵਲ ਸਰਚਨ ਸਾਹਿਬ ਨੇ ਕਿ ਅਸੀਂ ਉਹਨਾਂ ਬੱਚਿਆਂ ਨੂੰ ਆਪਣੀ ਸਰਕਾਰ ਦੇ ਖਰਚੇ ਤੇ PG ਲੈ ਕੇ ਕਈ ਬੱਚਿਆਂ ਨੂੰ ਫੋਟੀਸ ਜਾ ਕੇ ਅਫਸਰ ਮਹਿੰਗੇ ਲਾਜਵੀ ਸਰਕਾਰ ਨੇ ਆਪਣੇ ਖਰਚੇ ਕਰਾਈ। ਸੋ ਮੇਰੀ ਬੇਨਤੀ ਹੈ ਕਿ ਜੇ ਇੰਨਾ ਕੰਮ ਹੋ ਰਿਹਾ ਵਾ ਤਾਂ ਤੁਹਾਨੂੰ ਮੇਰੀ ਬੇਨਤੀ ਹੈ ਵੀ ਇਹ ਚੀਜ਼ਾਂ ਬਾਰੇ ਜਾਗਰੂਕ ਕਰਾਓ ਤੇ ਮੈਂ ਤੁਹਾਡੇ ਮadhyam ਲਈ ਬੇਨਤੀ ਕਰੂੰਗਾ ਕਿ ਹਰ ਸਕੂਲ ਦੇ ਵਿੱਚ ਹਰ ਇੱਕ ਅੰਗਰਵਾੜੀ ਚ ਹਰ ਕਲਾਸ਼ ਦੇ ਡਿੱਪੂ ਤੇ ਸਾਡੇ ਕਮਿਸ਼ਨ ਦਾ ਨੰਬਰ ਜਿਹੜਾ ਉਹ ਲਿਖਿਆ ਹੋਵੇ ਤਾਂ ਕਿ ਕਿਸੇ ਨੇ ਗਰਵਿੰਸਾ ਕੁ ਸ਼ਿਕਾਇਤ ਕਰਨੀ ਆ ਸ਼ਿਕਾਇਤ ਕਰੇ। ਮੇਰੇ ਕੋਲ ਚਾਰ ਮੈਂਬਰ ਸਹਿਬਾਨ ਜਿਹੜੇ ਅੱਛੇ ਜਿਹੜੇ ਹਾਂ ਕੰਮ ਕਰਦੇ ਆ। ਤੇਰੀ ਡਿਸਟ੍ਰਿਕਟਸ ਸਾਰੇ ਕਵਰ ਹੁੰਦੇ ਆ ਰੈਂਡਮਲੀ ਜਾਂਦੇ ਆ ਸਰਪ੍ਰਾਈਜ਼ ਜਾਂਦੇ ਆ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਜਾ ਕੇ ਚੈੱਕ ਕਰੋ ਤੇ ਦਬਕੇ ਮਾਰਨ ਦੀ ਬਜਾਏ ਮੋਟੀਵੇਸ਼ਨਲ ਰਹੋ ਲੋਕਾਂ ਨੂੰ ਗਾਈਡ ਕਰੋ ਕਿ ਆਪਾਂ ਕੰਮ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਉਹਦੇ ਨਾਲ ਸਾਡਾ ਸਮਾਜਿਕ ਸੁਧਾਰ ਵੀ ਹੋਊਗਾ ਆਉਣ ਵਾਲੇ ਸਮੇਂ ਵਿੱਚ ਇਸ ਕਮਿਸ਼ਨ ਦਾ ਰੋਲ ਇਹ ਹੈਗਾ ਕਿ ਸਾਡੇ ਲਾਭਪਾਤਰੀਆਂ ਨੂੰ ਚਾਹੇ ਸਕੂਲ ਦੇ ਬੱਚੇ ਆ ਚਾਹੇ ਅੰਗਰਵੜੀ ਦੇ ਛੋਟੇ ਬੱਚੇ ਆ ਚਾਹੀਏ ਦੁੱਧ ਚੋਣਦੀਆਂ ਮਾਵਾਂ ਵਾਂ ਚਾਹੇ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਸਹੀ ਖਾਣਾ ਮਿਲੀ ਜਾਵੇ ਤੇ ਰਾਸ਼ਨ ਦੀਪੂਆਂ ਤੇ ਲੈਣ ਵਾਲੇ ਰਾਸ਼ਨ ਵਾਲਿਆਂ ਨੂੰ ਸਹੀ ਰਾਸ਼ਨ ਮਿਲੀ ਜਾਵੇ ਸਰ ਸੀਐਮ ਸਾਹਿਬ ਨੇ ਕਿਹਾ ਹੈ ਕਿ ਜੋ ਫਰੂਟ ਹੈ ਉਹ ਵੀ ਇਨਕਲੂਡ ਹੈ ਤੁਸੀਂ ਸੁਣਦੇ ਹੋ ਕਿ ਫਰੂਟ ਸਾਰੇ ਇਨਕਲੂਡ ਹੋਣੇ ਚਾਹੀਦੇ ਉਹਨਾਂ ਨੇ ਕਿੰਨੂ ਗਿਆ ਸੀ ਉਹਦੇ ਵਿੱਚ ਅਸੀਂ ਚਰਚਾ ਕਰ ਰਹੇ ਹਾਂ ਕਿੰਨੂ ਤਾਂ ਆਲਰੇਡੀ ਦੇ ਰਹੇ ਨੇ ਬੱਚਿਆਂ ਨੂੰ ਅਸੀਂ ਕੁਝ ਮੈਂ ਅਮਰਸਰ ਗਿਆ ਸੀ ਉੱਥੇ ਨਾਖਾਂ ਤੇ ਉੱਥੇ ਪੀਅਰਸ ਦੇ ਬਾਗ ਹੈਗੇ ਆ ਇੱਥੇ ਮੈਨੂੰ ਗੱਲ ਕਰ ਰਹੀ ਸੀ ਮੋਗੇ ਚ ਵੀ ਅਮਰੂਦ ਬੜਾ ਸੋ ਅਸੀਂ ਜਿਹੜੇ ਸੈਕਟਰੀ ਐਜੂਕੇਸ਼ਨ ਐਜੂਕੇਸ਼ਨ ਵਿਭਾਗ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਕੋਸਟ ਫੈਕਟਰ ਦੇਖ ਲੈਣ ਤੇ ਜਿਹੜਾ ਸੀਜ਼ਨਲ ਤੇ ਲੋਕਲ ਫਰੂਟ ਆ ਉਹਨੂੰ ਵੀ ਸ਼ਾਮਿਲ ਕਰ ਲਓ ਕਿਈ ਤਾਂ ਕੇਲੇ ਵੀ ਦੇ ਰਹੇ ਹੋ ਰਿਹਾ ਤਾਂ ਇਦ ਇਹ ਉਹਦਾ ਕੋਸਟ ਪਰ ਮੀਟਰ ਆ ਈ ਦਾ ਫਰੂਟਡ ਫਿੱਟ ਹੁੰਦਾ ਆਈ ਥਿੰਕ ਉਸ ਮਿਲ ਸਕਦਾ ਭਾਵੇਂ ਕਿੰਨੂ ਆ ਮੋਸਟ ਵੀ ਫਰੂਟਡ ਹੈਗਾ ਉਹ ਮਿਲਣਾ ਚਾਹੀਦਾ ਬੱਚਿਆਂ ਨੂੰ ਥੈਂਕ ਯੂ ਥੈਂਕ ਯੂ ਸਰ